ਕੋਆਪਰੇਟਿਵ ਸੁਸਾਇਟੀ ਦੀ ਚੋਣ ਕਰਵਾਉਣ ਲਈ ਨਹੀਂ ਪਹੁੰਚਿਆ ਕੋਈ ਅਧਿਕਾਰੀ।
ਸੈਕਟਰੀ ਨੇ ਸਾਰਾ ਕੰਮ ਕਰਕੇ ਜੀ ਆਪਣਾ ਤੁਹਾਨੂੰ 20 ਤਰੀਕ ਦਿੱਤੀ ਸੀ, 21 ਤਰੀਕ ਦੀ ਚੋਣ ਸੀ, 20 ਤਰੀਕ ਨੂੰ ਨੋਮੀਨੇਟ ਕਰਨਾ ਸੀ ਅਸੀਂ ਕਾਗਜ਼। ਸਾਤੋਂ ਕਾਗਜ਼ ਭਰਾਉਣ ਵਾਸਤੇ ਕੋਈ ਅਫਸਰ ਨਹੀਂ ਆਇਆ ਜੀ। ਅਸੀਂ ਬਥੇਰਾ ਕੰਟੈਕਟ ਕੀਤਾ ਜੀ, ਜਿਨ੍ਹਾਂ ਦੀ ਡਿਊਟੀ ਲੱਗੀ ਸੀ ਕੋਈ ਨਹੀਂ ਪਹੁੰਚਿਆ ਜੀ, ਨਾ ਇਹ ਆਪ ਦਾ ਕੋਈ ਕੰਟੈਕਟ ਹੋਇਆ ਕਿਸੇ ਨਾਲ, ਕਿਸੇ ਨੇ ਫੋਨ ਨਹੀਂ ਚੱਕਿਆ ਜੀ।
20 ਤਰੀਕ ਨੂੰ ਨਾਮਜ਼ਦਗੀ ਕਾਗਜ਼ ਭਰਨੇ ਤੇ ਸਾਰੇ ਕੰਮ ਅਸੀਂ ਜਿਹੜੇ ਕੈਂਡੀਡੇਟ ਮੈਂਬਰ ਖੜੇ ਕਰੇ ਹੋਏ ਤੇ ਸੁਸਾਇਟੀ ਦੇ, ਨਗਰ ਨੇ 270 ਕੇ ਉਰੇ ਵੋਟਾਂ ਨੇ, ਇਹਨਾਂ ਦੇ ਵਿੱਚੋਂ ਅਸੀਂ ਮੈਂਬਰ ਖੜੇ ਕਰੇ ਹੋਏ ਤੇ ਅਸੀਂ ਉਰੇ ਕਾਗਜ਼ ਭਰਨ ਆਏ ਹਾਂ ਤੇ ਉਰੇ ਕੋਈ ਅਫਸਰ ਵਗੈਰਾ ਕੋਈ ਆਈ ਨਹੀਂ ਹੈਗਾ ਪ੍ਰਸ਼ਾਸਨ।
ਪਿੰਡ ਵਾਸੀਆਂ ਨੇ ਰਾਜਨੀਤਿਕ ਦਬਾਅ ਹੇਠ ਚੋਣ ਨਾ ਕਰਵਾਉਣ ਦੇ ਲਾਏ ਦੋਸ਼।
ਜਿਨ੍ਹਾਂ ਦੀ ਡਿਊਟੀ ਲੱਗੀ ਸੀ ਉਹਨਾਂ ਦੇ ਰਿਟਰਨਿੰਗ ਅਫਸਰ, ਉਹਨਾਂ ਨਾਲ ਸੰਪਰਕ ਕੀਤਾ ਗਿਆ, ਪਰੰਤੂ ਕਿਸੇ ਨੇ ਵੀ ਟੈਲੀਫੋਨ ਨਹੀਂ ਚੱਕਿਆ। ਸਾਰੇ ਮਹਿਕਮੇ ਦੇ ਟੈਲੀਫੋਨ ਬੰਦ ਸੀਗੇ।
ਕੱਲ੍ਹ ਨੂੰ ਜਦ ਅਸੀਂ ਨਾਮਜ਼ਦਗੀ ਪੱਤਰ ਭਰਨੇ ਸੀ ਤਾਂ ਕੋਈ ਵੀ ਅਫਸਰ ਸਾਹਿਬਾਨ ਸਾਡੇ ਕਾਗਜ਼ ਭਰਾਉਣ ਹੀ ਨਹੀਂ ਆਇਆ।
ਪਿੰਡ ਮਵੀ ਕਲਾਂ ਦੀ ਕੋਆਪਰੇਟਿਵ ਸੁਸਾਇਟੀ ਦੀ ਚੋਣ ਲਈ 20 ਫਰਵਰੀ ਨੂੰ ਯਾਨੀ ਕਿ ਅੱਜ ਨਾਮਜ਼ਦਗੀ ਫਾਰਮ ਭਰਨ ਦਾ ਸਮਾਂ ਦਿੱਤਾ ਗਿਆ ਸੀ ਅਤੇ 21 ਫਰਵਰੀ ਯਾਨੀ ਕੱਲ੍ਹ ਕੋਆਪਰੇਟਿਵ ਸੁਸਾਇਟੀ ਤੇ ਪ੍ਰਧਾਨ ਅਤੇ ਬਾਕੀ ਮੈਂਬਰਾਂ ਦੀ ਚੋਣ ਹੋਣੀ ਸੀ। ਇਸ ਸੁਸਾਇਟੀ ਦੇ ਇੱਕ ਗਰੁੱਪ ਨੇ ਆਪਣਾ ਪ੍ਰਧਾਨ ਅਤੇ ਮੈਂਬਰ ਚੋਣ ਲੜਨ ਲਈ ਤਿਆਰ ਕੀਤੇ ਹੋਏ ਸਨ, ਜੋ ਫਾਰਮ ਭਰਨ ਲਈ ਸਮੇਂ ਤੇ ਕੋਆਪਰੇਟਿਵ ਸੁਸਾਇਟੀ ਪਹੁੰਚ ਗਏ ਸਨ। ਜਦੋਂ ਕਿ ਸੱਤਾਧਾਰੀ ਗਰੁੱਪ ਦੇ ਚੋਣ ਲੜਨ ਲਈ ਮੈਂਬਰ ਪੂਰੇ ਨਹੀਂ ਹੋਏ ਤਾਂ ਉਹਨਾਂ ਨੇ ਇਹ ਚੋਣਾਂ ਰੋਕਣ ਲਈ ਸਥਾਨਕ ਹਲਕਾ ਵਿਧਾਇਕ ਨਾਲ ਰਾਬਤਾ ਕਾਇਮ ਕਰਕੇ ਚੋਣਾਂ ਰੁਕਵਾਉਣ ਲਈ ਕਿਹਾ, ਜਿਨ੍ਹਾਂ ਨੇ ਚੋਣਾਂ ਰੁਕਵਾਉਣ ਵਾਲੇ ਅਧਿਕਾਰੀ ਨੂੰ ਚੋਣਾਂ ਕਰਵਾਉਣ ਲਈ ਪਿੰਡ ਮਵੀ ਕਲਾਂ ਨਹੀਂ ਆਉਣ ਦਿੱਤਾ। ਬਲਵੀਰ ਸਿੰਘ ਅਤੇ ਜਥੇਦਾਰ ਕਸ਼ਮੀਰ ਸਿੰਘ ਮਵੀ ਨੇ ਦੱਸਿਆ ਕਿ ਉਹਨਾਂ ਵਾਰ-ਵਾਰ ਚੋਣਾਂ ਕਰਵਾਉਣ ਵਾਲੇ ਅਧਿਕਾਰੀਆਂ ਨੂੰ ਫੋਨ ਕਰਕੇ ਚੋਣਾਂ ਕਰਵਾਉਣ ਬਾਬਤ ਜਾਣਕਾਰੀ ਲੈਣੀ ਚਾਹੀਦੀ ਹੈ ਤਾਂ ਕਿਸੇ ਵੀ ਅਧਿਕਾਰੀ ਨੇ ਫੋਨ ਨਹੀਂ ਚੁੱਕਿਆ। ਉਹਨਾਂ ਕੋਆਪਰੇਟਿਵ ਦੇ ਉੱਚ ਅਧਿਕਾਰੀਆਂ ਨੂੰ ਫੋਨ ਕਰਕੇ ਚੋਣਾਂ ਸੰਬੰਧੀ ਜਾਣਕਾਰੀ ਲੈਣੀ ਚਾਹੀਦੀ ਹੈ ਤਾਂ ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ। ਇਸ ਕਰਕੇ ਪਿੰਡ ਵਾਸੀਆਂ 'ਚ ਰੋਸ ਪਾਇਆ ਜਾ ਰਿਹਾ, ਜਿਨ੍ਹਾਂ ਨੇ ਕੋਆਪਰੇਟਿਵ ਸੁਸਾਇਟੀ ਦੇ ਬਾਹਰ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ। ਜਦੋਂ ਕਿ ਇਸ ਸੰਬੰਧੀ ਸੁਸਾਇਟੀ SAMANA ਤੇ AR ਨਾਲ ਗੱਲਬਾਤ ਕਰਕੇ ਉਹਨਾਂ ਦਾ ਪੱਖ ਜਾਣਨਾ ਚਾਹਿਆ ਤਾਂ ਉਹਨਾਂ ਨੇ ਕਿਹਾ ਕਿ ਚੋਣਾਂ ਕਰਵਾਉਣ ਵਾਲਾ ਪ੍ਰੈਜ਼ਾਈਡਿੰਗ ਅਫਸਰ ਬਿਮਾਰ ਹੋ ਗਿਆ ਸੀ, ਜਿਸ ਕਰਕੇ ਉਹ ਚੋਣਾਂ ਨਾ ਕਰਵਾ ਸਕੇ। ਜਲਦ ਹੀ ਸੁਸਾਇਟੀ ਮਵੀ ਕਲਾਂ ਦੀਆਂ ਚੋਣਾਂ ਕਰਵਾ ਦਿੱਤੀਆਂ ਜਾਣਗੀਆਂ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹੋਗੇ ਸੁਸਾਇਟੀ ਦੀਆਂ ਇਲੈਕਸ਼ਨਾਂ ਸੰਬੰਧੀ? ਤੁਹਾਡੇ ਕਾਗਜ਼ ਭਰੇ ਗਏ ਨੇ ਜਾਂ ਨਹੀਂ ਭਰੇ ਗਏ?
ਸਾਡੇ ਕਾਗਜ਼ ਭਰੇ ਨਹੀਂ ਗਏ ਜੀ।
ਕੀ ਕਾਰਨ ਹੈ ਜੀ ਉਹਦਾ?
ਇਹ ਕੱਲ੍ਹ ਉਰੇ ਆਉਣਾ ਸੀਗਾ ਜੀ, 20 ਤਰੀਕ ਨੂੰ ਸਾਡੇ ਵੀ ਪ੍ਰਸ਼ਾਸਨ ਨੇ ਆਉਣਾ ਸੀਗਾ ਜੀ ਕਾਗਜ਼ ਭਰਾਉਣ ਸਾਨੂੰ। ਬਕਾਇਦਾ ਸਾਡਾ ਪਹਿਲੀ ਕਮੇਟੀ ਸੀ ਜਿਹੜੀ ਸਾਰਿਆਂ ਨੇ ਉਹ ਕਰਕੇ ਜੀ ਦੁਬਾਰਾ ਚੋਣ ਵਾਸਤੇ ਦਿੱਤਾ ਹੋਇਆ ਸੀਗਾ ਜੀ। ਸੈਕਟਰੀ ਨੇ ਸਾਰਾ ਕੰਮ ਕਰਕੇ ਜੀ ਆਪਣਾ ਤੁਹਾਨੂੰ 20 ਤਰੀਕ ਦਿੱਤੀ ਸੀ, 21 ਤਰੀਕ ਦੀ ਚੋਣ ਸੀ, 20 ਤਰੀਕ ਨੂੰ ਨੋਮੀਨੇਟ ਕਰਨਾ ਸੀ ਅਸੀਂ ਕਾਗਜ਼। ਸਾਤੋਂ ਕਾਗਜ਼ ਭਰਾਉਣ ਵਾਸਤੇ ਕੋਈ ਅਫਸਰ ਨਹੀਂ ਆਇਆ ਜੀ। ਅਸੀਂ ਬਥੇਰਾ ਕੰਟੈਕਟ ਕੀਤਾ ਜੀ, ਜਿਨ੍ਹਾਂ ਦੀ ਡਿਊਟੀ ਲੱਗੀ ਸੀ ਕੋਈ ਨਹੀਂ ਪਹੁੰਚਿਆ ਜੀ, ਨਾ ਇਹ ਆਪ ਦਾ ਕੋਈ ਕੰਟੈਕਟ ਹੋਇਆ ਕਿਸੇ ਨਾਲ, ਕਿਸੇ ਨੇ ਫੋਨ ਨਹੀਂ ਚੱਕਿਆ ਜੀ।
ਤੁਹਾਡੇ ਕੋਲ ਮੈਂਬਰ ਪੂਰੇ ਨੇ ਸੀ?
ਸਾਡੇ 8 ਮੈਂਬਰ ਸੀਗੇ ਜੀ, 8 ਮੈਂਬਰਾਂ ਦੀਆਂ ਵੋਟਾਂ ਪੂਰੀਆਂ ਸਾਡੇ ਲਵੇ।
ਹਾਂਜੀ।
ਮੈਂ ਪ੍ਰਧਾਨਗੀ ਦਾ ਦਾਅਵੇਦਾਰ ਸੀ।
ਹਾਲਾਂਕਿ ਜਿਹੜੀ ਸਾਡੀ ਦੂਸਰੀ ਧਿਰ ਸੀ, ਉਹਨਾਂ ਲਵੇ ਕੋਈ ਮੈਂਬਰ ਨਹੀਂ, ਤਕਰੀਬਨ ਤਿੰਨ ਚਾਰ ਮੈਂਬਰ ਸੀਗੇ ਉਹਨਾਂ ਦੇ।
ਹਾਂਜੀ।
ਉਹਨਾਂ ਦੇ ਪੂਰੇ ਮੈਂਬਰ ਹੀ ਨਹੀਂ ਖੜੇ ਹੋਏ ਜੀ ਉਹਨਾਂ ਤੋਂ।
ਨਹੀਂ, ਕੀ ਲੱਗਦਾ ਹੈ ਕਿ ਕੋਈ ਮਤਲਬ ਪ੍ਰਸ਼ਾਸਨ ਜਿਹੜਾ ਹੈਗਾ ਇਹ
ਪ੍ਰਸ਼ਾਸਨ ਦੇ ਦਬਾਅ ਪਾਇਆ ਗਿਆ ਜੀ ਸਰਕਾਰ ਵੱਲੋਂ।
ਪ੍ਰਸ਼ਾਸਨ ਦੇ ਦਬਾਅ ਪੈ ਗਿਆ ਸਰਕਾਰ ਵੱਲੋਂ।
ਹਾਂ ਜੀ, ਦਬਾਅ ਤਾਂ ਹੀ ਉਹਨਾਂ ਨੇ ਫੋਨ ਨਹੀਂ ਚੱਕਿਆ ਜੀ, ਇਸੇ ਕਰਕੇ ਸਾਡੀ ਉਹ ਕਰਤਾ ਜੀ। ਕੋਈ ਸਾਡੇ ਪਿੰਡ ਦੇ ਮੁੰਡੇ ਜਿਹੜੇ ਹੈਗੇ ਦੋ ਚਾਰ ਸ਼ਰਾਰਤੀ, ਉਹਨਾਂ ਨੇ ਜਾ ਕੇ ਕਰਾਤੀ ਇਹ ਅੱਗੇ ਕਰਾਤੀ।
ਜੇ ਮੌਜੂਦਾ ਸਰਕਾਰ ਨੇ ਆਪਣੀ ਮਰਜ਼ੀ ਨਾਲ ਪ੍ਰਧਾਨ ਥੋਪਤਾ, ਫਿਰ ਤੁਸੀਂ ਤੁਹਾਡੇ ਵੱਲੋਂ ਕੀ ਕੀਤਾ ਜਾਏ?
ਅਸੀਂ ਕੀ ਕਰਦੇ ਹਾਂ ਫਿਰ? ਉਹ ਤਾਂ ਉਹਨੇ ਮਾਰੇ ਨੋਮੀਨੇਟ ਆ ਕੇ ਕਰ ਦੇਣ ਜੀ, ਸਾਨੂੰ ਕੀ ਉਹ ਧੱਕਾ ਕਰਨਾ, ਫਿਰ ਅਸੀਂ ਮੁਜ਼ਾਹਰਾ ਕਰ ਸਕਦੇ ਹਾਂ, ਹੋਰ ਕੀ ਕਰ ਸਕਦੇ ਹਾਂ, ਹੋਰ ਕੀ ਕਰਾਂਗੇ ਅਸੀਂ।
ਪਰ ਬਹੁਮੰਤਵੀ ਸਹਿਕਾਰੀ ਸਭਾ ਆਪਣਾ ਲਿਮਟਿਡ ਮਵੀ ਕਲਾਂ ਦੇ ਨਾਂ ਤੇ ਰਜਿਸਟਰ ਹੋਈ ਹੋਈ ਹੈ ਤੇ ਜਨਵਰੀ 2025 ਦੇ ਵਿੱਚ ਇਹਦੀ ਜਿਹੜੀ ਜਾਏਗਾ ਪਿਛਲੀ ਕਮੇਟੀ ਦੀ ਟਰਮ ਪੂਰੀ ਹੋ ਗਈ ਸੀ ਤੇ ਮਹਿਕਮੇ ਨੇ ਹਦਾਇਤਾਂ ਅਨੁਸਾਰ, ਆਪਣਾ ਨਿਯਮਾਂ ਅਨੁਸਾਰ ਜਿਹੜੀ ਹੈਗੀ ਉਹ ਚੋਣ ਰੱਖੀ ਸੀ। ਇੱਕ 20 ਤਰੀਕ ਨੂੰ ਨੋਮੀਨੇਸ਼ਨ ਸੀਗੀ ਤੇ ਕੱਲ ਜਦੋਂ ਇੱਥੇ ਮੈਂਬਰ ਜਿਹੜੇ ਇਲੈਕਸ਼ਨ ਲੜਨੀ ਚਾਹੁੰਦੇ ਸੀਗੇ ਉਹ ਹਾਜ਼ਰ ਹੋਏ ਤੇ ਨਾਲ ਹੋਰ ਉਹਨਾਂ ਦੇ ਸਹਿਯੋਗੀ ਹਾਜ਼ਰ ਹੋਏ, ਤਾਂ ਪ੍ਰਸ਼ਾਸਨ ਵੱਲੋਂ ਜੋ ਵੀ ਸਮਰੱਥ ਅਧਿਕਾਰੀ ਇੱਥੇ ਭੇਜੇ ਗਏ ਸੀਗੇ, ਚੋਣ ਕਰਾਉਣ ਲਈ ਨਿਯੁਕਤ ਕੀਤੇ ਗਏ ਸੀਗੇ, ਉਹਨਾਂ ਚੋਂ ਕੋਈ ਵੀ ਇੱਕ ਵੀ ਮੌਕੇ ਤੇ ਨਹੀਂ ਆਇਆ। 11 ਵਜੇ ਤੱਕ ਜਿਹੜੇ ਹੈਗੇ ਸੰਗਤ ਇੱਥੇ ਪਰੇਸ਼ਾਨ ਹੁੰਦੀ ਰਹੀ, ਮੈਂਬਰ ਪਰੇਸ਼ਾਨ ਹੁੰਦੇ ਰਹੇ। ਮਹਿਕਮੇ ਵੱਲੋਂ ਟੈਲੀਫੋਨ ਬੰਦ ਕਰ ਲਏ ਗਏ ਤੇ ਕੋਈ ਵੀ ਕਿਸੇ ਕਿਸਮ ਦੀ ਇਨਫੋਰਮੇਸ਼ਨ ਕੈਂਸਲੇਸ਼ਨ ਦੀ ਜਾਂ ਪੋਸਟਪੋਨ ਦੀ ਜਾਂ ਕੋਈ ਵੀ ਕਾਰਨ ਨਹੀਂ ਦੱਸਿਆ ਗਿਆ। ਇੱਥੇ ਲੋਕ ਬੈਠੇ ਬੈਠੇ ਗਿਆ।
ਆਪ ਵੱਲੋਂ ਕਿਹਦੇ ਕਿਹਦੇ ਨਾਲ ਸੰਪਰਕ ਕੀਤਾ ਗਿਆ ਜੀ?
ਇਹ ਜੀ ਵੈਸੇ ਤਾਂ ਮਹਿਕਮਾ AR ਦਫ਼ਤਰ ਕੀਤਾ ਗਿਆ, ਜਿਹੜੇ ਜਿਨ੍ਹਾਂ ਦੀ ਡਿਊਟੀ ਲੱਗੀ ਸੀ ਉਹਨਾਂ ਦੇ ਰਿਟਰਨਿੰਗ ਅਫਸਰ ਉਹਨਾਂ ਨਾਲ ਸੰਪਰਕ ਕੀਤਾ ਗਿਆ, ਪਰੰਤੂ ਕਿਸੇ ਨੇ ਵੀ ਟੈਲੀਫੋਨ ਨਹੀਂ ਚੱਕਿਆ। ਸਾਰੇ ਮਹਿਕਮੇ ਦੇ ਟੈਲੀਫੋਨ ਬੰਦ ਸੀਗੇ।
AR ਆਪਣਾ ਸਮਾਣੇ ਬੈਠਦੇ?
AR ਸਮਾਣੇ ਦਾ ਉਹਦਾ ਵੀ ਬੰਦ ਸੀ। ਜਿਹੜੇ ਇੰਸਪੈਕਟਰ ਆਪਣੇ ਉਰੇ ਚੋਣ ਕਰਾਉਣ ਲਈ ਨਿਯੁਕਤ ਹੋਏ ਸੀਗੇ, ਉਹ ਮਹਿਕਮੇ ਨੇ ਭੇਜੇ ਸੀਗੇ, ਉਹਨਾਂ ਦੇ ਜਿਹੜਾ ਆਪਣਾ ਜਿਹੜਾ ਹੈਗਾ ਉਹਨਾਂ ਦੇ ਵੀ ਮੋਬਾਈਲ ਬੰਦ ਸੀਗੇ। ਜਿਹੜਾ ਸਹਾਇਕ ਸੀਗਾ ਉਹਦਾ ਵੀ ਮੋਬਾਈਲ ਬੰਦ ਸੀਗਾ। AR ਦਫ਼ਤਰ ਟੈਲੀਫੋਨ ਕੀਤੇ ਸੰਬੰਧਿਤ ਮੁਲਾਜ਼ਮਾਂ ਨੂੰ, ਉਹਨਾਂ ਦੇ ਵੀ ਦਫ਼ਤਰ ਬੰਦ ਦੇ ਮੋਬਾਈਲ ਬੰਦ ਸੀਗੇ। ਤੇ ਕੋਈ ਹਾਂਜੀ, ਨਹੀਂ, ਇਹ ਅੱਜ ਤੱਕ ਕਦੇ ਨਹੀਂ ਹੋਇਆ ਇਸ ਤਰ੍ਹਾਂ।
ਪਹਿਲਾਂ ਵੀ ਕਦੀ ਇਸ ਤਰ੍ਹਾਂ ਹੋਇਆ? ਪਹਿਲਾਂ ਕਦੀ ਹੋਇਆ ਇਸ ਤਰ੍ਹਾਂ ਤੋਂ ਪਹਿਲਾਂ?
ਬੜੀ ਬੜੀ ਜਿਹੜੀ ਇਹ ਸਾਡੀ ਸੁਸਾਇਟੀ ਹੈ, ਇਹ ਸੁਸਾਇਟੀ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ, ਪਰ ਮੈਂ 45 ਸਾਲ ਤੋਂ ਮੈਂ ਜਿਹੜਾ ਇਸ ਨਾਲ ਬੜੇ ਨਿੱਜੀ ਤੌਰ ਤੇ ਜੁੜਿਆ ਹੋਇਆ ਤੇ ਕਦੇ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ ਹੈ।
ਕਿੰਨੇ ਸਾਲ ਤੋਂ ਚੱਲ ਰਹੀ ਹੈ?
ਮੈਂ ਇਹ ਵੀ ਬੜੇ ਫਖਰ ਨਾਲ ਕਹਿਣਾ ਚਾਹੁੰਦਾ ਵੀ ਜਿਹੜੀ ਮਵੀ ਕਲਾਂ ਸੁਸਾਇਟੀ ਹੈ, ਇਹ ਸਾਰੇ ਬਲਾਕ 'ਚੋਂ ਏ ਕਲਾਸ ਸੁਸਾਇਟੀ ਹੈ, ਇੱਕ ਨੰਬਰ ਤੇ ਸੁਸਾਇਟੀ ਹੈ ਤੇ ਸਾਰੇ ਮੈਂਬਰ ਜਿਹੜੇ ਹੈਗੇ ਆ ਬਹੁਤ ਆਪਸੀ ਭਾਈਚਾਰੇ ਨਾਲ ਜਿਹੜਾ ਹੈਗਾ ਇਹ ਸੁਸਾਇਟੀ ਨੂੰ ਮਤਲਬ ਸਹਿਯੋਗ ਦਿੰਦੇ ਨੇ, ਸਮੇਂ ਸਿਰ ਲੈਂਦੇ ਆ ਤੇ ਸਮੇਂ ਸਿਰ ਦਿੰਦੇ ਆ।
ਕਿੰਨੇ ਮੈਂਬਰ ਹੁੰਦੇ ਆ ਪ੍ਰਧਾਨ ਸਮੇਤ?
11 ਮੈਂਬਰ ਜੀ, ਜਿਹਦੇ ਵਿੱਚ ਇੱਕ ਰਿਜ਼ਰਵ ਹੋਊਗਾ, ਦੋ ਲੇਡੀਜ਼ ਹੋਣਗੀਆਂ, ਬਾਕੀ ਜਨਰਲ ਹੋਣਗੇ।
ਠੀਕ। ਹਾਂ ਜੀ ਸੁੰਦਰ ਜੀ, ਨਾਮਜ਼ਦਗੀ ਫਾਰਮ ਕਦੋਂ ਭਰਨੇ ਥੇ?
20 ਤਰੀਕ ਨੂੰ ਨਾਮਜ਼ਦਗੀ ਕਾਗਜ਼ ਭਰਨੇ ਤੇ ਸਾਰੇ ਕੰਮ ਅਸੀਂ ਜਿਹੜੇ ਕੈਂਡੀਡੇਟ ਮੈਂਬਰ ਖੜੇ ਕਰੇ ਹੋਏ ਤੇ ਸੁਸਾਇਟੀ ਦੇ, ਨਗਰ ਨੇ 270 ਕੇ ਉਰੇ ਵੋਟਾਂ ਨੇ, ਇਹਨਾਂ ਦੇ ਵਿੱਚੋਂ ਅਸੀਂ ਮੈਂਬਰ ਖੜੇ ਕਰੇ ਹੋਏ ਤੇ ਅਸੀਂ ਉਰੇ ਕਾਗਜ਼ ਭਰਨ ਆਏ ਹਾਂ ਤੇ ਉਰੇ ਕੋਈ ਅਫਸਰ ਵਗੈਰਾ ਕੋਈ ਆਈ ਨਹੀਂ ਹੈਗਾ, ਪ੍ਰਸ਼ਾਸਨ ਕੋਈ ਵੀ ਨਹੀਂ ਆਇਆ ਸਾਡੇ ਕਾਗਜ਼ ਭਰਨ। ਅਸੀਂ ਬੈਠੇ ਰਹੇ, ਸੰਪਰਕ ਕਰਦੇ ਰਹੇ। ਜਥੇਦਾਰ ਜੀਰੋ ਨੇ ਕਰਿਆ, ਹੋਰ ਜਿੱਥੇ ਵੀ ਇਹਨਾਂ ਨੇ ਗੁਰਪ੍ਰੀਤ ਆ ਮੁੰਡਾ, ਇਹਨਾਂ ਨੇ ਵੀ ਕਰਿਆ, ਜਿੱਥੇ ਜਿੱਥੇ ਆਪ ਐਮਐਲਏ ਸਾਹਿਬ ਨਾਲ ਵੀ ਕਰਦੇ ਰਹੇ। ਉਹਨਾਂ ਦੀ ਪਹਿਲਾਂ ਤਾਂ ਸੁੱਚੇ ਬੰਦ ਆਉਂਦੀ ਰਹੀ। ਕੋਈ
ਤੁਹਾਨੂੰ ਕੀ ਲੱਗਦਾ ਹੈ ਅਫਸਰਾਂ ਦੇ ਉੱਤੇ ਕਿਸੇ ਪ੍ਰਕਾਰ ਦਾ ਪੋਲੀਟੀਕਲ ਦਬਾਅ ਹੋਏਗਾ?
ਬਿਲਕੁਲ ਜੀ, ਬਿਲਕੁਲ ਪੋਲੀਟੀਕਲ ਦਬਾਅ ਦੇ ਵਿੱਚ ਹੋਇਆ। ਉਸ ਤੋਂ ਬਾਅਦ ਮੇਰੀ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਆ, ਕਿਉਂਕਿ ਮੈਂ
ਕੀ ਫਾਇਦੇ ਹੈ ਸੁਸਾਇਟੀ ਕੇ ਜ਼ਿਮੀਂਦਾਰਾਂ ਨੂੰ, ਕੀ ਫਾਇਦੇ ਹੁੰਦੇ ਆ ਤੁਹਾਡੇ ਜਿਹੜੇ ਬਣਾਉਂਦੇ?
ਜਿਵੇਂ ਸਾਡਾ ਫਾਇਦਾ ਕੀ ਹੈ, ਰੇਹ ਤੇਲ ਉਰੋਂ ਮਿਲ ਜਾਂਦਾ ਬਸ, ਜ਼ਿਮੀਂਦਾਰਾਂ ਸਾਡਾ ਉਰੇ ਸਰਦਾ। ਆਪਸੀ ਭਾਈਚਾਰੇ ਨਾਲ ਸੁਸਾਇਟੀ ਬਣੀ ਹੋਈ ਆ ਜੀ। ਰੇਹ ਮਿਲ ਜਾਂਦਾ ਸਾਨੂੰ ਉਰੇ, ਖਾਦ ਮਿਲ ਜਾਂਦੀ ਆ, ਤੇਲ ਮਿਲ ਜਾਂਦਾ, ਸਾਰਾ ਰਾਸ਼ਨ ਪਾਣੀ ਵੀ ਮਿਲ ਜਾਂਦਾ ਉਰੇ ਇਹਨਾਂ ਨੂੰ। ਮਜ਼ਦੂਰਾਂ ਦੀ ਔਰ ਕਿਸਾਨਾਂ ਦੀ ਇਹ ਸਾਂਝੀ ਸੰਸਥਾ ਬਣੀ ਹੋਈ ਆ। ਇਹਦੇ ਨਾਲ ਸਾਡਾ ਬਹੁਤ ਵਧੀਆ ਮਾਹੌਲ ਆ, ਇੱਕ ਨੰਬਰ ਤੇ।
ਹੁਣ ਤੁਹਾਡਾ ਜਿਸ ਤਰ੍ਹਾਂ ਅੱਜ ਪੋਸਟਪੋਨ ਹੋ ਗਈ ਹੈ, ਅਗਲਾ ਐਕਸ਼ਨ ਕੀ ਹੈ ਤੁਹਾਡਾ?
ਹਾਂਜੀ, ਐਕਸ਼ਨ ਅਸੀਂ ਤਾਂ ਇਹੀ ਨਿਰਾਸ਼ ਹੋ ਰਹੇ ਹਾਂ ਵੀ ਸਾਨੂੰ ਆਪਣੀ ਵੋਟ ਪਾਉਣ ਦਾ ਹੱਕ ਵੀ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਮੈਂ ਐਮਐਲਏ ਸਾਹਿਬ ਦੇ ਨਾਲ ਜਾਂਦਾ, ਕਦੇ ਕੋਈ ਐਸੀ ਗੱਲਬਾਤ ਨਹੀਂ ਹੈਗੀ ਵੀ ਅਸੀਂ ਕਦੇ ਖਿਲਾਫ ਹੋਈਏ। ਕੋਈ ਬਿਲਕੁਲ ਹੋਇਆ ਜੀ, ਉਸ ਤੋਂ ਬਾਅਦ ਹੋਇਆ ਜਦ ਕੋਈ ਭਰਨ ਨਹੀਂ ਆਇਆ।
ਕੋਈ ਸੰਪਰਕ ਹੋਇਆ ਉਹਨਾਂ ਨਾਲ ਤੁਹਾਡਾ? ਕੀ ਹੋਇਆ ਫਿਰ, ਕੀ ਗਿਆ?
ਮੈਂ ਕਿਹਾ ਜੀ ਦੱਸੋ ਇਹ ਕਾਹਤੋਂ ਕੈਂਸਲ ਕਰਾਈ ਆ, ਵੀ ਸਾਡੇ ਪਿੰਡ ਨਾਲ ਇਹ ਕੀ ਕਰਿਆ, ਕਿਉਂ ਨਹੀਂ ਸਾਡੀ ਕੋਈ ਚੋਣ ਕਰਾਉਣ ਆਇਆ? ਪਹਿਲਾਂ ਤਾਂ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ। ਮੈਂ ਨਹੀਂ ਜੀ, ਪਤਾ ਤਾਂ ਤੁਹਾਨੂੰ ਹੈਗਾ, ਮੈਂ ਵੀ ਦੱਸਿਆ ਤੁਹਾਨੂੰ। ਕੱਲ੍ਹ ਵੀ ਅਸੀਂ ਵਿੱਕੀ ਉਹਦੇ ਬੇਟੇ ਨੂੰ ਮਿਲ ਕੇ ਆਏ ਹਾਂ, ਉਹਦੇ ਪੀਏ ਨਾਲ ਵੀ ਗੱਲ ਹੋਈ ਆ, ਕੁਛ ਉਹਦੇ ਨਾਲ ਰਹਿਣ ਵਾਲੇ ਲੀਡਰਾਂ ਦੇ ਮੁੰਡੇ ਜਿਹੜੇ ਰਹਿੰਦੇ ਨੇ ਉਹਨਾਂ ਨਾਲ ਵੀ ਹੋਈ ਆ। ਪਰ ਕਹਿੰਦਾ ਫਿਰ ਬਾਅਦ 'ਚ ਗੱਲ ਹੋਈ, ਕਹਿੰਦਾ ਤੁਹਾਡੀ ਕੈਂਸਲ ਤਾਂ ਹੋਈ ਆ ਵੀ ਜਿਹੜਾ ਉਰੇ ਚੇਤਨ ਸਿੰਘ ਜੌੜਾ ਮਾਜਰਾ ਤੇ ਸਰਦਾਰ ਬਲਕਾਰ ਸਿੰਘ ਵੀ ਤੁਹਾਡੇ ਇਹਦੇ ਵਿੱਚ ਉਹ ਇੰਟਰਫੇਅਰ ਕਰ ਰਹੇ ਨੇ, ਉਹ ਚੋਣ ਕਰਾ ਰਹੇ ਨੇ। ਹਾਲਾਂਕਿ ਇਸ ਗੱਲ ਦਾ ਸਾਨੂੰ ਤਾਂ ਪਤਾ ਵੀ ਨਹੀਂ, ਨਾ ਕਿ ਨਾ ਸਾਡਾ ਹਲਕਾ, ਨਾ ਕਿ ਸਾਡਾ ਕਦੇ ਕੋਈ ਉਹਨਾਂ ਦੇ ਕੋਈ ਟੱਚ 'ਚ ਗਏ ਹਾਂ ਅਸੀਂ, ਨਾ ਹੀ ਸਾਡੇ ਕੋਈ ਗੱਲਬਾਤ ਉਹਨਾਂ ਨਾਲ।
ਤੁਹਾਡਾ ਤਾਂ ਹਲਕਾ ਵੀ ਨਹੀਂ ਹੈ, ਹਲਕਾ ਤੁਹਾਡਾ। ਠੀਕ। ਤੁਸੀਂ ਇਸ ਮੁੱਦੇ ਨੂੰ ਜਿਹੜਾ ਹੋਇਆ ਨਹੀਂ ਇਲੈਕਸ਼ਨ ਤੁਹਾਡਾ,
ਜਿਹੜੀ ਕੋਆਪਰੇਟਿਵ ਸੁਸਾਇਟੀ ਮਵੀ ਕਲਾਂ ਦੀ ਜੀ 21 ਤਰੀਕ ਨੂੰ ਚੋਣ ਹੋਣੀ ਸੀ ਤੇ 20 ਤਰੀਕ ਨੂੰ ਕਾਗਜ਼ ਭਰਨ ਦਾ ਸਮਾਂ ਜਿਹੜਾ ਮਹਿਕਮੇ ਵੱਲੋਂ ਦਿੱਤਾ ਗਿਆ ਸੀ। ਅਸੀਂ ਅੱਜ ਸਾਰਾ ਨਗਰ ਇਹ ਰੋਸ 'ਚ ਇਕੱਠੇ ਹੋਏ ਹਾਂ ਕਿ ਕੱਲ੍ਹ ਨੂੰ ਜਦ ਅਸੀਂ ਨਾਮਜ਼ਦਗੀ ਪੱਤਰ ਭਰਨੇ ਸੀ ਤਾਂ ਕੋਈ ਵੀ ਅਫਸਰ ਸਾਹਿਬਾਨ ਸਾਡੇ ਕਾਗਜ਼ ਭਰਾਉਣ ਹੀ ਨਹੀਂ ਆਇਆ।
ਤਾਂ ਕੀ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਇਹੀ ਚਾਹੁੰਦੇ ਹਾਂ ਵੀ ਦੇਖੋ, ਇਹ ਨਗਰ ਦੀ ਸੁਸਾਇਟੀ ਆ, ਹਰ ਇੱਕ ਬੰਦੇ ਨੂੰ ਵੋਟ ਪਾਉਣ ਦਾ ਤੇ ਇਲੈਕਸ਼ਨ ਲੜਨ ਦਾ ਪੂਰਾ ਅਧਿਕਾਰ ਆ, ਠੀਕ ਨਾ? ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਰੇ ਨਿਰਪੱਖ ਚੋਣ ਹੋਵੇ ਤਾਂ ਕਿ ਇਹ ਸੁਸਾਇਟੀ ਡਿਵੈਲਪ ਹੋ ਸਕੇ।
ਠੀਕ।